ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਇੱਕ ਚਮਚੇ ਤੇਲ ਤੋਂ ਸੂਜੀ ਅਤੇ ਹਰੀਆਂ ਸਬਜ਼ੀਆਂ ਦਾ ਬਣਾਵਾਂਗੇ ਹੈਲਦੀ ਨਾਸ਼ਤਾ। ਇਹ ਬਹੁਤ ਜ਼ਿਆਦਾ ਹੈਲਦੀ ਹੁੰਦਾ ਹੈ। ਤੁਸੀਂ ਇਸ ਵਿੱਚ ਜਿੰਨੀਆਂ ਮਰਜ਼ੀ ਹਰੀਆਂ ਸਬਜ਼ੀਆਂ ਐਡ ਕਰ ਸਕਦੇ ਹੋ ਤੇ ਇਹ ਖਾਣ ਵਿੱਚ ਵੀ ਕਾਫੀ ਟੇਸਟੀ ਹੁੰਦਾ ਹੈ। ਇਸ ਵਿੱਚ ਬਹੁਤ ਜ਼ਿਆਦਾ ਘੱਟ ਤੇਲ ਦੀ ਵਰਤੋਂ ਕੀਤੀ ਜਾਂਦੀ ਹੈ। ਆਪਾਂ ਸਿਰਫ ਵੱਧ ਤੋਂ ਵੱਧ ਇੱਕ ਜਾਂ ਦੋ ਚਮਚੇ ਤੇਲ ਦੀ ਵਰਤੋਂ ਕਰਾਂਗੇ ਤੇ ਤੁਹਾਨੂੰ ਹੁਣ ਬਣਾ ਕੇ ਦਿਖਾਉਂਦੇ ਆ। ਉਸ ਲਈ ਆਪਾਂ ਇੱਕ ਕਟੋਰੀ ਦਹੀਂ ਲਿਆ ਏ, ਉਨਾ ਹੀ ਆਪਾਂ ਸੂਜੀ ਲਈ ਹੈ, ਆਪਾਂ ਛੋਟਾ ਪਿਆਜ਼ ਲਿਆ ਏ, ਦੋ ਹਰੀਆਂ ਮਿਰਚਾਂ ਲਈਆਂ ਨੇ, ਆਪਾਂ ਇੱਕ ਗਾਜਰ ਲਈ ਸੀ ਛੋਟੀ ਤੇ ਹਰੇ ਮਟਰ ਲਏ ਨੇ, ਉਹਨਾਂ ਨੂੰ ਆਪਾਂ ਕੁੱਟ ਲਿਆ ਏ ਤੇ ਆਪਾਂ ਰਿਫਾਈਂਡ ਲਿਆ ਏ, ਇੱਕ ਇਨੋ ਦਾ ਪੈਕੇਟ ਲਿਆ ਏ। ਬਸ ਇਹਨਾਂ ਚੀਜ਼ਾਂ ਤੋਂ ਆਪਾਂ ਇੱਕ ਹੈਲਦੀ ਡਿਸ਼ ਤਿਆਰ ਕਰਾਂਗੇ। ਆਪਾਂ ਇੱਕ ਖਾਲੀ ਬਰਤਨ ਲੈ ਲਿਆ ਏ, ਇਸ ਵਿੱਚ ਸੂਜੀ ਐਡ ਕਰਾਂਗੇ। ਸੂਜੀ ਆਪਾਂ ਬਰੀਕ ਵਾਲੀ ਲਈ ਹੈ। ਇਸ ਵਿੱਚ ਹੁਣ ਦਹੀਂ ਐਡ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਮਿਕਸ ਕਰਨ ਤੋਂ ਬਾਅਦ ਇਸ ਨੂੰ ਪੰਜ ਮਿੰਟ ਲਈ ਰੱਖ ਦੇਵਾਂਗੇ ਤਾਂ ਕਿ ਜੋ ਆਪਣੀ ਸੂਜੀ ਫੁੱਲ ਜਾਵੇ। ਆਪਾਂ ਨੂੰ ਪੰਜ ਮਿੰਟ ਹੋ ਚੁੱਕੇ ਨੇ, ਆਪਣੀ ਸੂਜੀ ਪਹਿਲਾਂ ਨਾਲੋਂ ਫੁੱਲ ਚੁੱਕੀ ਹੈ। ਹੁਣ ਇਸ ਵਿੱਚ ਹਰੀਆਂ ਸਬਜ਼ੀਆਂ ਐਡ ਕਰਾਂਗੇ। ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ ਐਡ ਕਰਾਂਗੇ। ਤੁਸੀਂ ਘਰੇ ਜੋ ਵੀ ਸਬਜ਼ੀਆਂ ਨੇ ਉਹ ਐਡ ਕਰ ਸਕਦੇ ਹੋ, ਬਸ ਬੰਦ ਗੋਭੀ ਨਹੀਂ ਇਸ ਵਿੱਚ ਐਡ ਕਰਨੀ। ਹੁਣ ਆਪਾਂ ਗਾਜਰਾਂ ਤੇ ਹਰੇ ਮਟਰ ਐਡ ਕਰਾਂਗੇ। ਇਸ ਵਿੱਚ ਸਬਜ਼ੀਆਂ ਐਡ ਕਰਕੇ ਇਸ ਨੂੰ ਮਿਕਸ ਕਰਾਂਗੇ। ਹੁਣ ਥੋੜਾ ਜਿਹਾ ਪਾਣੀ ਐਡ ਕਰਕੇ ਇਸ ਨੂੰ ਫੇਰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇਸ ਵਿੱਚ ਆਪਾਂ ਇੱਕ ਚਮਚਾ ਰਿਫਾਈਨਡ ਦਾ ਐਡ ਕਰਾਂਗੇ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਸਵਾਦ ਅਨੁਸਾਰ ਨਮਕ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਇਨੋ ਐਡ ਇਨੋ ਐਡ ਕਰਕੇ ਪਕਾਵਾਂਗੇ। ਚੰਗੀ ਤਰ੍ਹਾਂ ਐਡ ਕਰਕੇ ਇਸ ਨੂੰ ਮਿਕਸ ਕਰਾਂਗੇ। ਇਨੋ ਨਾਲ ਇਸ ਵਿੱਚ ਝੱਗ ਬਣੇਗੀ, ਬਬਲਸ ਬਣ ਜਾਣਗੇ। ਆਪਾਂ ਹੁਣ ਇਸ ਨੂੰ ਹਲਕਾ ਚੈੱਕ ਕਰਾਂਗੇ, ਇਦਾਂ ਇੱਕ ਚਾਕੂ ਦੀ ਹੈਲਪ ਨਾਲ ਵਿੱਚ ਡਿਪ ਕਰਕੇ ਦੇਖਾਂਗੇ। ਜੇ ਇਹ ਇਦਾਂ ਗਿੱਲਾ ਬਾਹਰ ਆ ਰਿਹਾ ਤਾਂ ਮਤਲਬ ਆਪਣੇ ਹਲੇ ਕੱਚੇ ਨੇ। ਇਸ ਨੂੰ ਚਾਰ ਪੰਜ ਮਿੰਟ ਹੋਰ ਪੱਕਣ ਲਈ ਰੱਖ ਦੇਵਾਂਗੇ। ਦੂਸਰਾ ਵੀ ਇਦਾਂ ਚੈੱਕ ਕਰਾਂਗੇ। ਇਹਨਾਂ ਨੂੰ ਦਸ ਮਿੰਟ ਲਈ ਹੋਰ ਇਦਾਂ ਢੱਕ ਕੇ ਪਕਾਵਾਂਗੇ। ਆਪਾਂ ਹੁਣ ਇੱਕ ਬਰਤਨ ਲੈ ਲਿਆ, ਉਸ ਵਿੱਚ ਪਾਣੀ ਪਾ ਕੇ ਗਰਮ ਹੋਣ ਲਈ ਰੱਖ ਦਿੱਤਾ ਹੈ। ਜੇ ਤੁਹਾਡੇ ਕੋਲ ਸਟੀਮਰ ਹੈ, ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ।
ਆਪਾਂ ਇਦਾਂ ਦੀ ਇੱਕ ਪਲੇਟ ਲੈ ਲਈਏ, ਇਸ ਨੂੰ ਇਸ ਉੱਪਰ ਰੱਖਾਂਗੇ, ਇਹ ਸਟੀਮ ਦਾ ਕੰਮ ਕਰੇਗੀ। ਜੋ ਹੁਣ ਆਪਾਂ ਬੈਟਰ ਤਿਆਰ ਕੀਤਾ ਸੀ, ਉਸ ਨੂੰ ਨਾ ਬਾਲਸ ਦੇ ਵਿੱਚ ਪਾਵਾਂਗੇ। ਤੁਸੀਂ ਜੋ ਵੀ ਭਾਂਡਾ ਹੈ, ਇਦਾਂ ਡੂੰਘਾ ਭਾਂਡਾ ਲੈਣਾ ਹੈ ਤੇ ਉਸ ਦੇ ਉੱਪਰ ਅਪਲਾਈ ਕਰਨਾ ਹੈ। ਹੁਣ ਆਪਾਂ ਬੈਟਰ ਨੂੰ ਨਾ ਬਾਲਸ ਦੇ ਵਿੱਚ ਪਾ ਦਿੱਤਾ ਹੈ, ਬਾਉਲ ਦੇ ਵਿੱਚ, ਤੇ ਇਹਨੂੰ ਹੁਣ ਆਪਾਂ ਢੱਕ ਕੇ ਪਕਾਵਾਂਗੇ ਦਸ ਤੋਂ ਪੰਦਰਾਂ ਦੇ ਮਿੰਟ ਦੇ ਲਈ। ਆਪਾਂ ਇੱਕ ਵਾਰੀ ਹੁਣ ਆਪਣੇ ਨਾਸ਼ਤੇ ਨੂੰ ਚੈੱਕ ਕਰਾਂਗੇ। ਦੇਖੋ, ਬਿਲਕੁਲ ਪੱਕ ਚੁੱਕੇ ਨੇ ਆਪਣੀ। ਹੁਣ ਆਪਾਂ ਇੱਕ ਕੜਛੀ ਲੈ ਲਈਏ, ਇਸ ਵਿੱਚ ਆਪਾਂ ਥੋੜਾ ਜਿਹਾ ਰਿਫਾਈਨਡ ਆਇਲ ਪਾਵਾਂਗੇ, ਬਿਲਕੁਲ ਥੋੜਾ ਜਿਹਾ। ਮਤਲਬ ਆਪਾਂ ਇੱਕ ਚਮਚੇ ਦੇ ਕਰੀਬ ਪਾਇਆ ਹੈ ਰਿਫਾਈਨਡ ਆਇਲ। ਇਸ ਵਿੱਚ ਥੋੜੀ ਜਿਹੀ ਰਾਈ ਐਡ ਕਰਾਂਗੇ। ਇਸ ਨੂੰ ਹੁਣ ਗਰਮ ਕਰਕੇ ਇਸ ਦਾ ਤੜਕਾ ਲਗਾਵਾਂਗੇ। ਆਪਣਾ ਸ਼ੌਕ ਗਰਮ ਹੋ ਚੁੱਕਿਆ ਤੜਕਾ। ਇਸ ਨੂੰ ਹੁਣ ਦੋਵਾਂ ਉੱਪਰ ਇੱਦਾਂ ਅੱਧਾ ਹਲਕਾ ਹਲਕਾ ਕਰਕੇ ਪਾ ਦਾਂਗੇ। ਹੁਣ ਹਲਕੀ ਜਿਹੀ ਲਾਲ ਮਿਰਚ ਲਵਾਂਗੇ, ਤੁਸੀਂ ਚੁੰਡੀ ਦੀ ਹੈਲਪ ਨਾਲ ਵੀ ਲੈ ਸਕਦੇ ਹੋ। ਇਸ ਨੂੰ ਬਸ ਇੱਦਾਂ ਡੈਕੋਰੇਟ ਕਰਨ ਲਈ ਬਰੀਕ ਕੱਟ ਕੇ ਧਨੀਆ ਵੀ ਪਾ ਸਕਦੇ ਹੋ। ਆਪਣਾ ਸੂਜੀ ਅਤੇ ਹਰੀਆਂ ਸਬਜ਼ੀਆਂ ਦਾ ਬਿਲਕੁਲ ਘੱਟ ਤੇਲ ਤੋਂ ਤਿਆਰ ਹੋਇਆ ਹੈਲਦੀ ਡਿਸ਼ ਤਿਆਰ ਹੋ ਚੁੱਕੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching. ਇਸ ਨੂੰ ਗਰਮਾ ਗਰਮ ਸਰਵ ਕਰਿਓ। Bye bye.